ਆਓ ਵੀਰ ਜੀ, ਆਓ ਭਰਾ ਜੀ, ਆਓ ਭੈਣ ਜੀ, ਸਸਤੇ ਭਾਅ ਦੀ ਸਬਜ਼ੀ ਗੱਡੀ ਕੋਲ ਆਓ ਤੇ ਖਰੀਦੋ।
ਬੇਬੇ ਗੱਡੀ ਤੇ ਹੈ ਨੀ ਗੀ ਗੱਡੀ।
ਆਓ ਵੀ ਗੱਡੀ ਖੜੀ ਹੋ ਤੇ ਲਾਈ ਹੈ।
ਇਹ ਕਹਿੰਦੇ ਮਿਰਚਾਂ ਤੋੜ ਕੇ ਲੈ ਕੇ ਜਾਣੀਆਂ, ਮੈਂ ਕਿਹਾ ਪੁੱਛ ਕੇ ਤੋੜਨੀਆਂ।
ਤੂੰ ਕੋਈ ਬੱਚਾ
ਉਹ ਹੁਣ ਅੰਕਲ ਜੀ ਉਹ ਮੋਟਰ ਤੇ ਹੈਗੇ, ਜੇ ਉਹਨਾਂ ਨੇ ਹਾਂ ਕਰਦੇ ਫਿਰ ਤੋੜ ਲਾਂਗੇ, ਨਹੀਂ ਤਾਂ ਨਹੀਂ ਚੁੱਪ ਕਿਤੇ ਨੇ ਬੇਇੱਜ਼ਤੀ ਕਰਾ।
ਉਹ ਕੁਛ ਨਹੀਂ ਆ ਦੇਖੋ।
ਕਿਹੜੇ ਸਕੂਲੋਂ ਬੰਕ ਮਾਰਿਆ ਜੇ? ਹਾਂਜੀ, ਸਤਿ ਸ੍ਰੀ ਅਕਾਲ ਜੀ, ਅੱਜ ਦੀਆਂ ਤਾਜ਼ਾ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਸੋ ਬੇਬੇ ਜੀ ਦੱਸਣਗੇ ਕਿ ਅੱਜ ਦੀਆਂ ਤਾਜ਼ਾ ਖਬਰਾਂ ਕੀ ਨੇ। ਸੋ ਹਾਂਜੀ ਭੈਣ ਜੀ, ਦੱਸੋ ਅੱਜ ਦੀਆਂ ਤਾਜ਼ਾ ਖਬਰਾਂ ਕੀ ਨੇ?
ਕੀ ਦੱਸੀਏ, ਬਹੁਤ ਸੋਹਣੀਆਂ ਤਾਜ਼ੀਆਂ ਖਬਰਾਂ। ਸਵੇਰੇ ਸੁਬਾਹ ਸਵੇਰੇ ਗੁਰੂ ਦਾ ਨਾਂ ਸੁਣੀਦਾ, ਗੁਰੂ ਦਾ ਨਾਂ ਲੈਂਦੇ ਆ। ਸਵੇਰੇ ਤੜਕੇ ਉੱਠੀ ਇਸ਼ਨਾਨ ਕਰੀਦਾ, ਗੁਰਦੁਆਰੇ ਜਾ ਵੜੀਦਾ।
ਵੈਰੀ ਗੁੱਡ, ਬਹੁਤ ਸੋਹਣਾ।
ਹਾਂ।
ਸੋ ਬੇਬੇ, ਸਵੇਰ ਸਵੇਰ ਅਸੀਂ ਤਿਆਰ ਹੋ ਚੁੱਕੇ ਆ ਤੇ ਤਿਆਰ ਹੋ ਕੇ ਜਾਣਾ ਕਿੱਥੇ ਆ?
ਹਾਂ, ਹੁਣ ਅਸੀਂ ਸਬਜ਼ੀ ਮੰਡੀ 'ਚ ਚੱਲੇ ਆ, ਸਮਾਨ ਲੈ ਕੇ ਆਵਾਂਗੇ ਆਪਦੇ ਮਨ ਭਾਉਂਦਾ।
ਕੀ ਕਰਨ ਜਾਣਾ ਉੱਥੇ? ਹਾਂਜੀ
ਇਹਨਾਂ ਨੂੰ ਘੱਲ ਦੇਈਦਾ, ਆਖੀਦਾ ਤਾਂ ਕਿਲੋ ਲਿਆ ਜੇ ਤਾਂ ਚੱਕ ਲਿਆਉਂਦੇ ਵੀਹ ਕਿਲੋ। ਉਹ ਚੱਜ ਦਾ ਨਹੀਂ ਹੁੰਦਾ, ਹਾਲ ਦਾ ਉਹਨਾਂ ਦਾ, ਪੈਸੇ ਦੂਣੇ ਲਾਏ ਆਉਂਦੇ ਆ।
ਬੇਬੇ, ਹਰੇਕ ਗੱਲ ਤੇ ਬੇਇੱਜ਼ਤੀ ਕਰਨੀ ਜ਼ਰੂਰੀ ਹੁੰਦੀ ਆ?
ਕੋਈ ਜ਼ਰੂਰੀ ਨਹੀਂ, ਬੇਇੱਜ਼ਤੀ ਆਪ ਹੀ ਕਰਾਉਂਦੇ ਆ ਆਪਾਂ। ਜੇ ਆਪਾਂ ਕੱਜ- ਚੱਜ ਦਾ ਕੰਮ ਕਰੀਏ ਤੇ ਨਾ ਬੇਇੱਜ਼ਤੀ ਕਰਾਈਏ। ਤੂੰ ਸਾਡੇ ਕਹੀ ਜਾਇਆ ਕਰ, ਜੇ ਅਸੀਂ ਗਲਤ ਕੰਮ ਕੀਤਾ ਤਾਂ।
ਜੇ ਮੈਂ ਤੁਹਾਨੂੰ ਕੋ ਕਹਿ, ਤੁਸੀਂ ਤਾਂ ਕੋਈ ਚਪੇੜਾ ਮਾਰ ਤੇ ਮੈਂ ਵਿਚਾਰਾ ਕੀ।
ਅੱਛਾ, ਚਪੇੜਾਂ ਮਾਰਨੀਆਂ ਹੀ ਆ ਜਦੋਂ ਕੰਮ ਗਲਤ ਕਰਦਾ।
ਅੱਜ ਫਿਰ ਇਸੇ ਕਰਕੇ ਸੱਜਣੋ ਆਪਾਂ ਬੇਬੇ ਉਹਨਾਂ ਨੂੰ ਨਾਲ ਲੈ ਕੇ ਚੱਲੇ ਆ, ਵੇਖਾਂਗੇ ਕਿੰਨੀ ਕੁ ਵਧੀਆ ਸਬਜ਼ੀ ਲੈਂਦੇ ਆ।
ਹਾਂ, ਵਧੀਆ ਲਿਆਵਾਂਗੇ, ਤੇਰੇ ਨਾਲ ਵਧੀਆ ਲਿਆਵਾਂਗੇ, ਨਾਲੇ ਭਾ ਕਰਕੇ ਲਿਆਵਾਂਗੇ ਤੇਰੇ ਵਾਂਗੂ ਨਹੀਂ, ਨਾਲੇ ਗਲੀ ਲਿਆਉਣੀ ਤੇ ਨਾਲੇ ਭਾ ਨਾ ਕਰਨਾ।
ਨਾਲੇ ਸਾ
ਤੇ ਉਹਨਾਂ ਨੇ ਤੁੱਥ ਮੁੱਥ ਕਰਕੇ ਲਿਫਾਫੇ 'ਚ ਪਾ ਦੇਣਾ, ਲਓ ਜੀ ਲੈ ਜਾਓ ਜੀ, ਲੈ ਜਾਓ ਜੀ, ਲੈ ਜਾਓ ਜੀ। ਉਹਦੇ ਨਹੀਂ ਕਰਨਾ।
ਅੱਜ ਅੱਜ ਪਤਾ ਲੱਗੂਗਾ ਨਾ ਕਿ
ਅੱਜ ਪਤਾ ਲੱਗ ਜੂ, ਇਹ ਨਹੀਂ ਹਟਦਾ। ਤੂੰਬੜੀ ਜੀ ਬਣਾਈ ਆ, ਦੁੱਧ ਪੀਤਾ ਹੋਣਾ ਨਾ ਅੱਜ ਇਹਨੇ।
ਇਹ ਬਹੁਤ ਪੰਗੇ ਲੈਂਦਾ ਏ ਡਾਲਰ, ਬੜਾ ਸ਼ਰਾਰਤੀ ਹੈ ਟਿੱਡੂ ਜਿਹਾ, ਇਹ ਬਹੁਤ ਸ਼ਰਾਰਤਾਂ ਕਰਦਾ।
ਬਾਈ ਨੇ ਬਾਈ ਨਹੀਂ ਦਿੰਦਾ। ਹਾਂ,
ਇਧਰ ਵੇਖ, ਟਪੂਸੀਆਂ ਵੇਖ ਮਾਰਦਾ।
ਬਹੁਤ ਬੂਸੀਆਂ ਮਾਰਦਾ ਹੈ, ਤਾਂ ਚੜ੍ਹਨ ਦੀ ਕੋਸ਼ਿਸ਼ ਕਰਦਾ ਮੰਜੇ ਤੇ।
ਏ ਓ ਯਾਕ।
ਵੇਖੀ ਮਾਰੂਗਾ, ਬਹੁਤ ਮਾਰਦਾ ਜੇ ਚੜ੍ਹਨ ਦੀ ਕੋਸ਼ਿਸ਼ ਕਰਦੇ।
ਸੋ ਕੌਣ ਕੌਣ ਜਾ ਰਿਹਾ?
ਅਸੀਂ ਘਰ ਦੇ ਮੈਂਬਰ ਹੀ ਮੈਂਬਰ ਹੀ ਜਾ ਰਹੇ ਆ, ਹੋਰ ਤਾਂ ਕੋਈ ਉਹ ਤਾਂ ਘਰ ਦਾ ਪੂਰਾ ਮੈਂਬਰ ਆ ਨਾ ਮੰਮੀ ਜੀ।
ਨਾਲੇ ਮੰਮੀ ਜੀ ਵੀ ਚੱਲੇ ਆ, ਨਾਲੇ ਬੇਬੇ। ਅੱਛਾ ਤੇ ਹੈ
ਇੱਕ ਵੇਲਾ ਨਾ ਕਰੋ, ਦੁਪਹਿਰਾ ਕਿਉਂ ਕਰਨੀ?
ਚਲੋ ਵੀ ਸਵੇਰ ਸਵੇਰ ਹੀ ਆਪਾਂ ਚੱਲੇ ਆ, ਸਵੇਰ ਦੇ ਛੇ ਸਵਾ ਛੇ ਹੋ ਗਏ ਆ। ਸੋ ਚੱਲੀਏ ਫਿਰ।
ਹਾਂ,
ਹੋਰ ਚੱਲ ਫਿਰ ਰੋਟੀ ਵੀ ਬਣਾਉਣੀ ਆ ਕੇ।
ਇਹ ਯਾਰ ਗਾਲਾਂ ਕੱਢ ਦਿੰਦੇ ਮੈਨੂੰ, ਹਰਮਨ ਤੂੰ ਆ ਲਿਆਉਣਾ ਸੀ, ਤੂੰ ਆ ਨਹੀਂ।
ਕੋਈ ਨਾ।
ਮੈਂ ਅੱਜ ਇਹਨਾਂ ਨੂੰ ਨਾਲ ਲੈ ਕੇ ਜਾਣਾ, ਵੇਖਦੇ ਕਿੰਨੀ ਕੁ ਵਧੀਆ ਸਬਜ਼ੀ ਲੈ ਕੇ ਆਉਂਦੇ ਤੇ ਕਿੰਨੀ ਵਧੀਆ ਸਬਜ਼ੀ ਨਹੀਂ ਲੈ ਕੇ ਆਉਂਦੇ। ਜੇ ਨਾ ਵਧੀਆ ਹੋਈ ਫਿਰ ਆਪਾਂ ਘਰ ਦੇ ਬਾਹਰ ਧਰਨਾ ਲਾ ਲੈਣਾ।
ਜਿਹਦੇ ਤੇ ਮੁਸ਼ਕ ਨਹੀਂ ਨਾ ਗੱਡੀ ਤੇ ਆਉਂਦਾ, ਉਹ ਗੱਡੀ ਨਹੀਂ ਜਾਂਦੀ, ਉਹ ਗੱਡੀ ਨਹੀਂ ਜਾਂਦੀ ਤੇ ਮੁਸ਼ਕ ਆਉਂਦਾ।
ਆਪਾਂ ਆਹ ਗੱਡੀ ਲੈ ਕੇ ਜਾਏਂਗੇ ਛੋਟੀ। ਉਹ ਇੰਨਾ ਲੜਦੇ ਆ ਉਹ ਦੋਵੇਂ, ਉਹ ਇਹਦੇ ਮਗਰ ਭੱਜ ਤੋਂ ਭੱਜ ਜਾਂਦੇ ਈ ਉਹ। ਉਹ ਵੇਖੀ ਚੱਲਿਓ। ਇਹ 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 ਫੜ ਲਓ ਡਾਲਰ, ਫੜ ਲਓ। ਓਏ, ਇਹ ਆਏ ਦੋਵੇਂ ਜਾਣੇ ਖੇਡਦੇ ਰਹਿੰਦੇ ਆ। ਕੀ ਕਿਹਾ?
ਅੱਜ ਗੱਡੀ ਮੈਂ ਚਲਾਉਣੀ, ਤੈਨੂੰ ਨਹੀਂ ਚਲਾਉਣ ਦੇਣੀ। ਤੂੰ ਆਪਦੀ ਆਟੋਮੈਟਿਕ ਚਲਾਇਆ ਕਰ। ਇਹ ਗੱਡੀ ਸਾਡੀ, ਤੈਨੂੰ ਇਹ ਚ ਬਹਿਣ ਵੀ ਨਹੀਂ ਦਿਆ ਕਰਨਾਗਾ।
ਆ ਲਓ ਫਿਰ ਲੈ ਆਓ ਆਪੇ ਸਬਜ਼ੀ ਲੈ ਆਓ।
ਆਪੇ ਲਿਆਓ, ਫੜਾਓ ਪੈਸੇ, ਕੈਸ਼ ਫੜਾ ਦਿਓ ਤੇ ਲੈ ਆਵਾਂਗੇ।
ਕੈਸ਼ ਮੰਮੀ ਕੋਲ ਹੀ ਆ ਕੈਸ਼ ਯਾਰ।
ਹਾਂ, ਤੇ ਕੈਸ਼ ਫੜਾਓ ਤੇ ਪੈਸੇ ਲਿਆਉਣੇ, ਅਸੀਂ ਲੈ ਆਵਾਂਗੇ।
ਚੱਲ ਲੈ ਚਲਾ ਫਿਰ, ਚਲਾਏਂਗੀ?
ਹਾਂ, ਚਲਾਉਂਗੀ, ਗੇਅਰ ਹੀ ਪਾਉਣੇ।
ਗੇਅਰ ਕਿਵੇਂ ਪਾਏਂ?
ਮਾੜੇ ਮੋਟੇ ਦੱਸ ਦੇ ਤੂੰ, ਮਾੜੇ ਮੋਟੇ ਦੱਸ ਦੇ ਨਾ, ਦੱਸਣਾ।
ਗੇਅਰ ਕਿਵੇਂ ਪਾਏਂਗੀ ਬੇਬੇ?
ਗੇਅਰ ਆਏ ਕਰਕੇ ਜੇ ਗਾਂਹ ਨੂੰ ਤੋਰਨੀ ਤਾਂ ਗਾਂਹ ਨੂੰ ਪਾ ਦਾਂਗੇ, ਜੇ ਪਿਛਾਂਹ ਨੂੰ ਬੈਕ ਕਰਨੀ ਬੈਕ ਕਰ ਲਾਂਗੇ।
ਜੇ ਤੁਹਾਨੂੰ ਗੱਡੀ ਚਲਾਉਣੀ ਆਉਂਦੀ ਹੋਵੇ ਨਾ ਤੇ ਤੁਸੀਂ ਟਿਕਣ ਨਾ ਦੋ ਗੱਡੀ ਨੂੰ।
ਅਸੀਂ ਸਿੱਖ ਹੀ ਲੈਣੀ ਆ, ਇਹ ਤੇਰੇ ਵਿੱਚ ਕੋਈ ਮਾਨ ਨਹੀਂਗਾ। ਇਹ ਹੁਣ ਮੰਡੀਆਂ ਵਿਹਲੀਆਂ ਨਾ ਮੰਡੀਆਂ, ਤੇ ਮੰਡੀਆਂ 'ਚ ਗੱਡੀ ਲੈ ਜਾਣੀ ਆ ਤੇ ਦੇ ਕੇ ਕਿਸੇ ਨੂੰ ਦੋ ਹਜ਼ਾਰ ਤੇ ਚੱਲ ਗੱਡੀ ਮੰਡੀ 'ਚ ਸਿੱਖ ਲੈਣੀ ਅਸੀਂ।
ਹਾਂ, ਜੇ ਅਗਲਾ ਭਜਾ ਕੇ ਲੈ ਗਿਆ ਫੇਰ?
ਕਿੱਧਰ ਭਜਾ ਕੇ ਲਿਆਉਂਦੀ ਮਾਂ ਦਾ ਰਾਜ ਆ, ਪਹਿਲੇ ਲੱਤ ਨੂੰ ਰੱਸਾ ਪਾ ਕੇ ਬੰਨਾਂਗੇ ਉਹਨੂੰ। ਆਏ ਥੋੜੋ ਭਜਾਉਣ ਦਿੰਦੇ ਆ। ਜੇ ਅੱਕ ਮਿੱਠੇ ਹੋਣ ਤਾਂ ਗਿੱਦੜ ਹੀ ਖਾ ਜਾਣਾ।
ਹਾਂ, ਸਹੀ ਗੱਲ ਆ।
ਹਾਂ, ਛੱਡਣ ਹੀ ਨਾ।
ਮੈਨੂੰ ਲੱਗਦਾ ਜਿਹੜੀ ਆਪਾਂ ਇੱਧਰ ਟਾਈਮ ਲਾਈ ਜਾਂਦੇ, ਸਬਜ਼ੀ ਮੰਡੀ ਤੋਂ ਸਬਜ਼ੀ ਚੱਕੀ ਜਾਣੀ।
ਚੱਕੀ ਜਾਣੀ ਤੇ ਤੂੰ ਹੀ ਨਹੀਂ ਤੁਰਦਾ ਗਾ। ਧੁੱਪ ਚੜ੍ਹ ਆਈ, ਮੈਂ ਕਦੋਂ ਦੀ ਕਹਿਣ ਲੱਗੀ ਤੈਨੂੰ।
ਤੇ ਮੈਂ ਤਾਂ ਫਿਰ ਜਾਣੀ, ਤੁਸੀਂ ਆ ਜਾਇਓ।
ਕਾਹਤੇ ਚੱਲੇ ਤੂੰ?
ਮੈਂ ਗੱਡੀ ਤੇ।
ਚੰਗਾ,
ਤੇ ਫੇਰ ਆਖਣਾ ਆਹ ਨੀ ਚੰਗੀ, ਆਹ ਨੀ ਚੰਗੀ, ਆਹ ਨੀ ਚੰਗੀ, ਆਹ ਨੀ ਚੰਗੀ।
ਸਹੀ ਗੱਲ ਆ। ਚੱਲ ਆਓ ਬੈਠੋ ਯਾਰ। ਬੇਬੇ
ਸਾਰੀ ਸਾਰੀਆਂ ਗੱਡੀਆਂ ਤੇ ਤੇਰੀ ਮਿਹਰ ਆ, ਸਾਰੀਆਂ ਗੱਡੀਆਂ ਤੇਰੀ।
ਨਹੀਂ, ਨਾਲੇ ਤੇ ਬੇਬੇ ਤੂੰ ਕਹਿੰਦੀ ਮੈਂ ਗੱਡੀ ਚਲਾਉਣੀ ਆ
ਤੇ ਮੈਂ ਚਲਾਉਂਗੀ, ਵੇਖੂ ਪਹਿਲਾਂ ਕਿਵੇਂ ਚਲਾਉਣਾ, ਤੈਨੂੰ ਵੇਖ ਕੇ ਤੈਨੂੰ ਤਾਰ ਦੂੰ ਆ ਬਹਿ ਜੂ।
ਤੇ ਮੈਂ ਬੱਸ ਤੇ ਆਉਣਾ ਆ।
ਤੇ ਬੱਸਾਂ ਕਹਿੰਦਾ ਗਵਰਨਮੈਂਟ ਨੇ ਮਤਲਬ ਲਾਈਆਂ ਲੋਕਾਂ ਵਾਸਤੇ ਲਾਈਆਂ, ਉਹ ਵਿਹਲੀਆਂ ਚੱਲਣਾ ਕਿ ਅਸੀਂ ਕਾ ਬੱਸਾਂ ਤੇ ਆਈਆਂ, ਗੱਡੀਆਂ ਤੇ ਜਾਵਾਂਗੇ ਆਪਦੀਆਂ ਤੇ।
ਜਾਓ ਫਿਰ ਤੁਸੀਂ ਬੱਸਾਂ ਤੇ ਆਓ। ਯਾਰ ਬੜੇ ਭੈੜੇ। ਬੇਬੇ ਕਹਿੰਦੇ ਤੈਨੂੰ ਚਲਾਉਂਦੇ ਨੂੰ ਵੇਖ ਲੈਣਾ ਜਦੋਂ ਮੈਨੂੰ ਮੈਂ ਜਦੋਂ ਮੈਨੂੰ
ਹਾਂ, ਤੇ ਜੇ ਗੇਰ ਲਾਉਂਦੇ ਨੂੰ ਵੇਖੂੰਗੀ, ਜਦੋਂ ਸਹੀ ਲੱਗ ਗਿਆ ਉੱਥੇ ਤੱਕ ਤੇ ਤੈਨੂੰ ਥੱਲੇ ਲਾ ਦੂੰਗੀ, ਆਪ ਗੱਡੀ ਲੈ ਜੂਗਾ ਭਜਾ ਕੇ। ਤੂੰ ਬੱਸ ਤੇ ਆਈ ਜਾਂ ਤੁਰ ਕੇ ਆ,
ਲੈ ਵੇਖੀ ਕਿੱਡੇ ਕਿੱਡੇ ਭੈੜੇ ਆ ਯਾਰ।
ਜੋ ਮਰਜ਼ੀ ਕਰੀ ਜਾਈ। ਹਾਂ,
ਸੁਬਾ ਸੁਬਾ ਇਹ ਮੇਰੇ ਨਾਲ ਧੱਕਾ ਕਰਦੇ, ਮੈਂ ਕੀ ਕਰਾਂ? ਉਹ ਤੁਹਾਨੂੰ ਡਾਲਰ ਦਿਖਾਉਣੇ, ਇੰਨੇ ਸ਼ਰਾਰਤਾਂ ਕਰ। ਉਹ ਵੇ ਥਾਂ ਪੱਟੀ ਜਾਂਦਾ ਟਿੱਡਾ ਆ।
ਇਹ ਬਹਿਣ ਨੂੰ
ਇਹਨੇ ਕੋਈ ਨਾ ਕੋਈ ਪੰਗੇ ਲਈ ਜਾਣੇ ਆ ਆਪਦੇ ਵਾਸਤੇ।
ਬਹਿਣ ਨੂੰ ਅੱਗੇ ਜਾਂ ਲੰਘ ਲੈਣ ਦੇ, ਮੈਂ ਕਿ ਵਿਹਲੀ ਹੋਵੇ ਸੜਕ ਫੇਰ ਹੀ ਚਲਾਉਂਗੀ।
ਬੇਬੇ ਬੜੀ ਭੈੜੀ। ਬੇਬੇ ਕਹਿੰਦੀ ਮੈਂ ਗੇਅਰ ਪਾਉਂਦੇ ਨੂੰ ਵੇਖ ਲਿਆ, ਹੁਣ ਮੈਨੂੰ ਪਤਾ ਲੱਗ ਗਿਆ ਗੇਅਰ ਕਿਵੇਂ ਪਾਈਦੇ।
ਤੇ ਫੇਰ ਆਏ ਬਾ ਫਿਰ ਤੈਨੂੰ ਕਿਤੇ ਨਵੇਕਲੇ ਥਾਂ ਤਾਰੂ ਜਿੱਥੇ ਚੜ੍ਹਨ ਨੂੰ ਤੈਨੂੰ ਜਗ੍ਹਾ ਨਾ ਕੋਈ ਆਵੇ।
ਬੇਬੇ ਕਹਿੰਦੇ ਹੁਣ ਤੂੰ ਉੱਤਰ ਜਾ। ਬੇਬੇ ਮੇਰੇ ਕੋਲੇ ਤਾਂ ਆਧਾਰ ਕਾਰਡ ਵੀ ਨਹੀਂ ਚੱਲਣਾ ਮੇਰਾ, ਤੇ ਤੁਹਾਡਾ ਤੇ ਆਧਾਰ ਕਾਰਡ ਵੀ ਚੱਲ ਜਾਂਦਾ।
ਨਾ ਆ ਸਾਡਾ ਆਧਾਰ ਕਾਰਡ ਅਸੀਂ ਲਿਆਂਦਾ ਹੀ ਕਦੇ ਨਹੀਂ, ਅਸੀਂ ਛਪਾਈ ਜਿਹੜੀ ਚੜ ਜਾਂਦੇ ਨੇ ਆ।
ਤੇਰੀ ਚੜਾਈ ਆ ਯਾਰ।
ਤੇ ਲਾਈਆਂ ਥਾਂ ਤੇ ਆ ਜਿਹੜੀਆਂ ਮਿਰਚਾਂ ਲੱਗੀਆਂ ਰਾਈਆਂ ਪਾਉਂਦੀਆਂ ਤੇ ਲਾਈਆਂ, ਤੇ ਆਪਾਂ ਨਾ ਗੱਡੀ ਕਢਾ ਕੇ ਤੇ ਲਾਲ ਲਾਲ ਥੋੜੀਆਂ ਕੁ ਕਿਲੋ ਕੁ ਤੋੜ ਲਾਂਗੇ।
ਕਿਵੇਂ? ਆ ਆ ਤੇ ਜੇ ਅਗਲੇ ਨੇ ਫੜ ਕੇ ਬੰਨ ਲੈਣਾ, ਇੱਕ ਟਾਪਾ ਬੜਾ ਚੜ
ਉਹਨਾਂ ਦੀ ਮਾਂ ਦਾ ਰਾਜ ਬੰਨ ਲੈਣਗੇ।
ਤੇ ਆਪਣੀ ਮਾਂ ਦਾ ਰਾਜ ਹਰੇਕ ਦਾ।
ਇਹ ਸੜਕ ਗੌਰਮੈਂਟ ਨੇ ਚਲਾਈ ਆ, ਇਹ ਲੰਘਣਾ ਸੀ ਤਾਂ ਤੁਸੀਂ ਨਾ ਮਿਰਚਾਂ ਨੇੜੇ ਲਾਓ।
ਬੇਬੇ ਨੇ ਫੜ ਕੇ ਤੇ ਆਪਣਾ ਕਟਾਪਾ ਚੜਦਾ ਫਿਰ ਤੂੰ ਤੂੰ ਤੇ ਨਾਮ ਹੀ ਮੇਰਾ ਲਾ ਦੇਣਾ, ਤੂੰ ਕਹਿਣਾ ਇਹਨੇ ਇਹਨੇ ਰੋਕੀ ਸੀ ਗੱਡੀ।
ਚੌਕ ਟਾਪਾ ਚੜਾਉਣੇ ਗੱਡੀ, ਮੈਂ ਆਪ ਮੈਂ ਆਖੂ ਮੈਂ ਆਪ ਗੇਅਰ ਪਾਇਆ ਸੀ ਤੇ ਗੱਡੀ ਮੈਂ ਰੋਕ ਲਈ, ਮੈਂ ਲਾਲ ਦੀਆਂ ਮਿਰਚਾਂ ਲੈ ਕੇ ਚਟਣੀ ਜੋਗਰੀਆਂ ਲਿਜਾਣੀਆਂ, ਬਾਹਰੀਆਂ ਲਿਜਾਣੀਆਂ ਸੀਗੀਆਂ ਵੇਚਣੀਆਂ।
ਮੈਂ ਚੱਲ ਅੱਗੇ ਲੈ ਜਾਂਗੇ ਆਪਾਂ।
ਹਾਂ,
ਜੇ ਜਦੋਂ ਕਹਿਣ ਫੜ ਕੇ ਬਿਠਾਇਆ ਨਾ ਕੱਲ ਹੋਰ ਬੇਬੇ ਮਾਫੀ ਮੰਗਦਿਆਂ ਦੀ ਵੀਡੀਓ ਆਉਂਦੀ ਹੋਵੇ ਆਪਣੀ। ਉਹ ਆ ਗਿਆ ਮਿਰਚਾਂ ਬੇਬੇ।
ਤੋੜ ਲੈਨੇ ਆ।
ਕਿੱਥੇ ਆ?
ਹਾਂ, ਫਿਰ ਤੂੰ ਆਵੇ ਨਾ ਭਾਈ ਵੀ ਕੋਲੇ ਜਾਂ ਤੋੜ ਕੇ ਗੱਡੀ ਕਿਹੜੇ ਪੁੱਛ ਆਵੇ ਕਿੰਨੀਆਂ ਲਾਲ ਲੱਗੀਆਂ ਵੀ ਥੋੜੀਆਂ ਜਿਹੀਆਂ ਤੋੜਨੀਆਂ ਚਟਣੀ ਜੋਗਰੀਆਂ ਅਸੀਂ ਲਾਈ।
ਪੁੱਛ ਲੈਨੇ ਉਹਨਾਂ ਨੂੰ।
ਬਾਜ਼ਾਰ ਬਾਜ਼ਾਰੋਂ ਸਭ ਕੁਝ ਮਿਲ ਜਾਂਦਾ, ਠੀਕ ਹੈ।
ਉਹ ਪੁਰਾਣੀਆਂ ਹੁੰਦੀਆਂ ਤੇ ਪਾਣੀ ਪਾਉਂਦੇ ਉਹਨਾਂ ਤੇ, ਇਹ ਸੱਜਰੀਆਂ।
ਕੋਈ ਨਾ। ਬੇਬੇ ਕਿੱਥੇ ਪਹੁੰਚ ਗਏ?
ਸਬਜ਼ੀ ਮੰਡੀ ਚ ਸੋਹਣੀਆਂ ਜਿਹੀਆਂ ਚੀਜ਼ਾਂ ਵੇਖ ਕੇ ਲੈ, ਲਿਫਾਫੇ ਵੇਖ ਕੇ ਨਾ ਆ ਜਾ ਜੋ।
ਲਓ ਬੇਬੇ, ਤੂੰ ਪਹਿਲੀ ਵਾਰੀ ਆਈ ਹੈ ਨਾ ਸਬਜ਼ੀ ਮੰਡੀ?
ਮੈਂ ਅੱਗੇ ਵੀ ਆਈ ਹਾਂ।
ਆਈ ਆ?
ਹੂੰ।
ਅੱਗੇ ਕੀ ਲੈਣ ਆਏ ਸੀ? ਅੰਬ ਲੈਣ ਆਏ ਸੀ?
ਅੱਗੇ ਅੰਬ ਨਹੀਂ ਲੈ ਕੇ ਆਏ ਸੀ, ਉਹ ਜਾਂ ਨਿੱਕਾ ਜਿਹਾ ਨੂੰ ਵੇਖਣ ਆਏ ਸੀਗੇ ਤੇ ਉਹ ਆਪਾਂ ਨੂੰ ਅਸੀਂ ਘਰੇ ਚੱਲੋ।
ਕਿਹਨੇ? ਅੱਛਾ, ਉਹ ਉਦੋਂ ਗੰਢੇ ਲੈਣ ਆਏ ਸੀ।
ਗੰਢੇ ਲੈਣੀ।
ਲਓ ਜੀ ਸੱਜਣੋ, ਪਹੁੰਚ ਚੁੱਕੇ ਸਬਜ਼ੀ ਮੰਡੀ। ਚਲੋ ਸਬਜ਼ੀ ਦੀਆਂ ਸ਼ਾਪਿੰਗਾਂ ਕਰੀਏ। ਟਾਈਮ ਕੀ ਹੋ ਗਿਆ? ਟਾਈਮ ਹੋ ਗਿਆ ਜੀ ਵੱਜ ਗਏ ਸੱਤ ਵੱਜ ਗਏ।
ਸੱਤ ਵੱਜ ਗਏ ਹੋਣੇ ਆ।
ਸੋ ਚਲੋ ਸਵੇਰ ਸਵੇਰ ਆਏ ਆ ਆਪਾਂ। ਆਓ ਮੰਮੀ। ਬੇਬੇ ਤੁਸੀਂ ਬੈਠੋ ਫਿਰ।
ਬੈਠੇ ਲੋਕ ਲਾ ਜਾਓ।
ਓਕੇ, ਸ਼ੀਸ਼ੇ ਖੋਲ ਦਈਏ ਥੋੜੇ ਜਿਹੇ?
ਨਹੀਂ, ਸ਼ੀਸ਼ੇ ਦੀ ਕੋਈ ਲੋੜ ਨਹੀਂ।
ਕਿਵੇਂ?
ਉਹ ਟੈਂਪੂ ਭਰ ਭਰ ਕੇ ਲੋਕੀ ਲਈ ਵੀ ਜਾਂਦੇ, ਚੰਗੀ ਚੰਗੀ ਲੈ ਜਾਣੇ ਆ।
ਬਾਬਾ
ਆਵੇ ਹੋਰ ਲਈ ਜਾਂਦੇ ਗੱਡੀਆਂ।
ਆ ਗਏ, ਆ ਗਏ। ਚਲੋ ਕੇਲੇ ਹੀ ਕੇਲੇ ਦਿਸੀ ਜਾਂਦੇ ਇੱਥੇ ਤੇ। ਵੀਰੇ ਹਿਸਾਬ ਕਰਿਆ ਜੀ ਆਪਣਾ ਯਾਰ।
ਹੋਰ ਸੁਣਾਓ, ਕੀ ਹਾਲ ਚਾਲ ਆ?
ਠੀਕ ਠਾਕ ਜੀ?
ਵਧੀਆ, ਤੁਸੀਂ ਦੱਸੋ?
ਲਓ ਜੀ, ਜਦ ਜਦੋਂ ਵੀ ਸਵੇਰ ਸਵੇਰ ਤੁਸੀਂ ਆਓਗੇ, ਆ ਆ ਇਨਸਾਨ ਤੁਹਾਨੂੰ ਇੱਥੇ ਮਿਲੂਗਾ। ਗੰਢੇ ਚਾਹੀਦੇ ਆ, ਕੰਟੈਕਟ ਕਰ ਲਿਓ। ਠੀਕ ਠੀਕ ਆ।
ਜ਼ਰੂਰ ਜੀ, ਜ਼ਰੂਰ।
ਸਾਹਮਣੇ ਤਾਂ ਮੈਨੂੰ ਭਿੰਡੀ ਦਿਸੀ ਜਾਂਦੀ ਆ।
ਮੇਰੀ ਸਾਰਿਆਂ ਨਾਲੋਂ ਵੱਡੀ ਦੁਸ਼ਮਣ ਭਿੰਡੀ, ਇਹ ਨਹੀਂ ਲੈ ਕੇ ਜਾਣੀ। ਵੇਖ ਲਓ ਕਰੇਲੇ, ਆਲੂ, ਗੰਢੇ, ਗੋਭੀ, ਗਾਜਰ, ਹਰੇ ਮਟਰ, ਲਾਲ ਟਮਾਟਰ ਜੀ, ਅਦਰਕ ਹੈ, ਅਰਬੀ ਮਾੜੀ ਥੋੜੀ ਲੈ ਜਾਓ,
ਅਰਬੀ ਤਾਂ ਖਾ ਲੇਗਾ ਨਾ? ਅਰਬੀ ਕਿਲੋ ਲੈ ਚੱਲਦੇ ਆ।
ਕਿਲੋ ਲੈ ਲਓ, ਕਿਲੋ ਅਰਬੀ। ਇਹਨਾਂ ਨੂੰ ਜਿਵੇਂ ਸੋਕਾ ਪਿਆ ਹੁੰਦਾ ਵਿਚਾਰੀਆਂ ਨੂੰ, ਸੂੰਗੜੀਆਂ ਪਈਆਂ। ਕਿਲੋ ਲੈਣੀ ਕਿ ਦਸ ਕਿਲੋ ਲੈਣੀ ਆ?
ਕਿਲੋ ਲੈਣੀ ਆ।
ਤੁਸੀਂ ਤੇ ਐਂ ਛਾਂਟੀ ਮਾਰਨ ਲੱਗ ਪਏ ਆ।
ਪੇਠਾ ਵੀ ਲੈ ਲਈਏ।
ਪੇਠਾ ਲੈ ਲਓ, ਅਰਬੀ ਵੀ ਲੈ ਲਈ ਜੇ, ਪੇਠਾ ਵੀ ਲੈ ਲਿਆ ਜੀ। ਆਈ ਨਾ ਜੋ
ਹਾਂਜੀ, ਲਾਏ ਮਤੀਰੇ।
ਖੀਰਾਸ ਵੀ ਹੋ ਗਏ ਹੈ, ਮਤੀਰਾਸ ਰਹਿ ਗਏ ਹੈ। ਸੁਬਾ ਸੁਬਾ ਮੰਡੀ ਜਮਾਂ ਹੀ ਨੱਕੋ ਨੱਕ ਭਰੀ ਹੁੰਦੀ ਆ। ਕਿੰਨਾ ਕਰਾਊਡ ਹੈ, ਜਿਵੇਂ ਸਾਰਾ ਸ਼ਹਿਰ ਇੱਥੇ ਹੀ ਆ ਗਿਆ ਹੁੰਦਾ। ਮਿਰਚ ਚੜੀ ਜਾਂਦੀਆਂ ਨਾ।
ਹਾਂ, ਮੈਂ ਤਾਂ ਬਹੁਤ
ਸਬਜ਼ੀ ਲੈ ਲਈ, ਫਰੂਟ ਰਹਿ ਗਿਆ ਹੁਣ
ਲੈ ਲਈ ਲੈ। ਮਿਰਚ ਵੀ ਬੜੀਆਂ ਚੜਦੀਆਂ ਇੱਥੇ।
ਤੁਹਾਡਾ। ਮੱਕੀਆਂ ਮੱਕੀਆਂ ਖਖੜੀਆਂ ਖਖੜੀਆਂ, ਇਧਰ ਖਖੜੀਆਂ ਜੇ।
ਇੱਕ ਦੋ ਪੱਕੀਆਂ ਪਾ ਦੇ ਤੇ ਦੂਜੀਆਂ ਉਹ ਪਾ ਦੇ ਵੀ ਜਿਹੜੀ ਵਾਹਵਾ ਟਾਈਮ ਕੱਢ ਜਾਣ ਜਾ।
ਵਾਹ ਟਾਈਮ ਨੂੰ ਕਾ ਮਹੀਨਾ ਕੱਢਣਾ ਖਖੜੀਆਂ।
ਨਹੀਂ ਵੀ ਛੇਤੀ ਉਹ ਖਰਾਬ ਹੋ ਜਾਂਦੀਆਂ, ਫਿਰ ਫਟ ਜਾਂਦੇ।
ਲਓ ਜੀ, ਹੁਣ ਵਾਰੀ ਆ ਗਈ ਪਿਆਜ਼ਾਂ ਦੀ। ਘੈਂਟ ਗੰਢੇ ਲੈਣ ਲਈ ਸੰਪਰਕ ਕਰੋ ਸੁਖਮਨ ਜੀ। ਲਓ ਜੀ, ਬਾਕੀ ਸਬਜ਼ੀ ਸੁਬਜ਼ੀ ਲੈ।
ਤੇ ਆਲੂਆਂ ਦੇ ਰਾਜੇ।
ਸਹੀ ਗੱਲ ਆ, ਗੰਢੇ ਗੰਢੇ ਕਰਾ ਦੇਣਗੇ।
ਗੰਡਾ ਜੀ ਵੀ ਰੱਖ ਦਿੱਤੇ ਗਏ ਆ। ਬੇਬੇ ਸਬਜ਼ੀ ਸਾਰੀ ਪਿੱਛੇ ਰੱਖਤੀ ਆ, ਓਕੇ।
ਚੰਗਾ ਹੋ ਗਿਆ ਪੁੱਤ, ਸਬਜ਼ੀ ਕੋਈ ਲੋਕੀ ਲੈ ਚੱਲੇ।
Enjoy।
ਵਾਹਿਗੁਰੂ ਵਾਹਿਗੁਰੂ, ਇੰਨੀ ਸਬਜ਼ੀ ਉੱਥੇ ਆਈ ਪਈ ਐ, ਦੋ ਟੈਂਪੂ ਹੀ ਭਰੇ ਜਾਂਦੇ ਲੋਕਾਂ ਦੇ ਤਾਂ।
ਹੋਰ ਕੀ ਮੰਡੀ। ਹਾਂ
ਆਪਾਂ ਤਾਂ ਇੰਨੇ ਕੀ ਲਿਆਇਆ ਸਮਾਨ, ਤੇ ਲੋਕਾਂ ਦਾ ਤਾਂ ਹਾਲ ਹੀ ਕੋਈ ਟੈਂਪੂ ਫੁੱਲ ਭਰੇ ਆ
ਹਾਂ ਸਹੀ ਗੱਲ। ਆਲੂ ਕਿੰਨੇ ਕਿਲੋ?
ਵੀਹ ਕਿਲੋ।
ਤੁਹਾਡਾ ਭਲਾ ਹੋ ਜੇ।
ਸਬਜ਼ੀਆਂ ਦੇ।
ਲੈ ਵੀ ਬੇਬੇ ਸਬਜ਼ੀ ਲੈ ਲਈ ਸਾਰੀ। ਸਬਜ਼ੀ ਤੈਨੂੰ ਦਿਖਾਵਾਂਗੇ ਘਰੇ।
ਮੈਨੂੰ ਤੂੰ ਨਹੀਂ, ਮੈਨੂੰ ਦੱਸ ਦੇ, ਟਿੰਡੋ ਲੈ ਆ?
ਨਹੀਂ ਲਈ।
ਕਿਉਂ ਕਿਉਂ ਨਹੀਂ ਲੈ? ਟਿੰਡੋ ਤਾਂ ਜ਼ਰੂਰ ਲੈਣੇ ਸੀ, ਦੇਸੀ ਥੋੜੇ ਜਿਹੇ ਲੈ ਲੈਂਦੇ।
ਉਥੇ ਤੇ ਬੇਬੇ ਮਿਰਚਾਂ ਇੰਨੀਆਂ ਚੜਦੀਆਂ ਸੀ ਨਾ, ਇੰਨੀਆਂ ਮਿਰਚਾਂ
ਬੁਰਾ ਹਾਲ ਹੋ ਗਿਆ ਮੇਰੇ।
ਕਿਉਂ ਖਿਲਾਰ ਗਿਆ ਉੱਥੇ?
ਚੜਦੀਆਂ ਸੀ। ਬੇਬੇ ਤੈਨੂੰ ਹੁਣ ਸਬਜ਼ੀ ਘਰੇ ਜਾ ਕੇ ਦਿਖਾਵਾਂ ਕੀ ਕੀ ਲਿਆ।
ਤੂੰ ਵਾਲਾ
ਮੈਂ ਇਹਨਾਂ ਨੂੰ ਟਿੰਡੋ ਲਿਆਇਆ।
ਟਿੰਡੋ ਮੰਮੀ ਨੂੰ ਪੁੱਛ ਹੁਣ। ਮੰਮੀ ਮੈਂ ਤਾਂ ਹੀ ਜੇ ਮੈਂ ਇਕੱਲਾ ਹੁੰਦਾ ਫਿਰ ਮੈਨੂੰ ਗਾਲਾਂ ਪੈ ਜਾਣੀ, ਤੂੰ ਆਹ ਨਹੀਂ ਲਿਆ, ਤੂੰ ਆਹ ਨਹੀਂ ਲਿਆ। ਹੁਣ ਮੰਮੀ ਨਾਲ ਹੀ, ਮੰਮੀ ਨੇ ਹੁਣ ਸਭ ਕੁਝ ਲੈ ਲਿਆ।
ਮੈਂ ਕਿਹਾ ਟੰਡਾ ਕੋਈ ਖਾਂਦਾ ਤਾਂ ਹੈ ਨਹੀਂ।
ਮੈਂ ਆਖਿਆ ਸੀ ਬਣਾ ਲੈਂਦੇ ਆਪਾਂ ਟਿੰਡੋ, ਇੰਨੇ ਕੁ ਭਰ ਕੇ ਬਣਾ ਲੈ।
ਕੀ ਬੇਬੇ ਨੇ ਵੀ ਉਹੀ ਨਾਂ ਲੈਣਾ ਜਿਹੜੀ ਚੀਜ਼ ਨਹੀਂ ਲਈ। ਸੀਟ ਬੈਲਟ ਲਾਈਏ।
ਲਾਓ ਲਾਓ।
ਚਲੋ ਜੀ। ਇਹ ਬੇਬੇ ਤੇ ਮੰਮੀ ਦੋਨੋਂ ਜਾਣੇ ਇੱਕੋ ਹੀ ਆਪਦੀ ਜਿੱਦ ਪਗਾ ਕੇ ਹਟੇ, ਕਹਿੰਦੇ ਮਿਰਚਾਂ ਤੋੜ ਕੇ ਲੈ ਕੇ ਜਾਣੀਆਂ।
ਮੈਂ ਤੂੰ ਕੋਈ ਨਹੀਂ ਬੇਟਾ,
ਮੈਂ ਕਿਹਾ ਪੁੱਛ ਕੇ ਤੋੜਨੀਆਂ। ਉਹ ਹੁਣ ਅੰਕਲ ਜੀ ਉਹ ਮੋਟਰ ਤੇ ਹੈਗੇ, ਜੇ ਉਹਨਾਂ ਨੇ ਹਾਂ ਕਰਦੇ ਫਿਰ ਤੋੜ ਲਾਂਗੇ, ਨਹੀਂ ਤਾਂ ਨਹੀਂ ਚੁੱਪ ਕਿਤੇ ਨੇ ਬੇਇੱਜ਼ਤੀ ਕਰਾ ਕੇ ਗੱਡੀ 'ਚ ਬਾਈ।
ਉਹ ਕੁਛ ਨਹੀਂ ਆਂਦੇ ਕੋ ਨਹੀਂ ਵੀ ਇੱਥੇ ਤਾਂ ਕੁਛ ਨਹੀਂ ਆਂਦੇ ਕੋ ਜਾਂ ਤਾਂ
ਚਲਾ ਜਾਓ। ਖੋਸਾ ਦਾਲ ਸਿੰਘ ਜੀ। ਓਏ ਅੰਕਲ ਕਹਿੰਦੇ ਜਿੰਨੀਆਂ ਮਰਜ਼ੀ ਮਿਰਚਾਂ ਤੋੜ ਲਓ ਤੁਸੀਂ, ਤੋੜ ਲਓ ਹੁਣ। ਯਾਰ ਤੁਹਾਨੂੰ ਖੇਤ ਦਾ ਨਜ਼ਾਰਾ ਦਿਖਾਉਣਾ ਇੱਧਰ, ਕਿੱਡਾ ਸੋਹਣਾ ਵਿਊ ਆ, ਆਸੇ ਪਾਸੇ ਦਰਖਤ, ਬੈਂਚ ਪਿਆ, ਮੋਟਰ ਚੱਲਦੀ ਹੈ, ਕਿਆ ਹੀ ਨਜ਼ਾਰੇ। ਬੇਬੇ ਵੇਖਦੇ ਨੇ, ਬੇਬੇ ਕਹਿੰਦੇ ਲੈ ਮਿਰਚਾਂ ਹੀ ਮਿਰਚਾਂ ਇੱਧਰ ਤੇ ਆਹ ਕਿੱਲਿਆਂ ਦੇ ਕਿੱਲੇ
ਆ ਜਾ ਤੂੰ ਵੀ ਤੜਾ ਦੇ।
ਪਹਿਲਾਂ ਇੰਤਜ਼ਾਮ ਕਰਕੇ ਆਏ ਆ।
ਚਟਣੀ ਲਾ ਲਈ।
ਚੈੱਕ ਕਰੋ ਇੱਧਰ ਕਰਾਂ ਦੀ ਲਾਲ ਲਾਲ ਚਿਲੀ, ਲਾਲ ਲਾਲ ਮਿਰਚਾਂ।
ਦਿੱਲੀ ਤੇ ਮਿਰਚਾਂ ਨੂੰ ਫਰਕ ਹੁੰਦਾ।
ਹੁਣ ਤੇ ਤੁਸੀਂ ਖੁਸ਼ ਹੋਵੋਗੇ।
ਖੁਸ਼ ਆ।
ਨਹੀਂ ਬੇਬੇ ਨੇ ਤੋੜਨੀ ਥੋੜੀਆਂ ਜਿਹੀਆਂ ਤਾਂ ਕਵੇ ਨਹੀਂ ਬਸ ਕਰੋ ਬਸ।
ਆਵੇ ਇੱਥੇ ਤੋੜਦਾ ਆਵੇ ਇੱਥੇ ਮੈਂ ਉਤਰਨਾ ਕਿ
ਉਹ ਬਾਪੂ ਵੀ ਵਿਚਾਰਾਂ ਦੇ ਕੋਈ ਨਹੀਂ ਪੁੱਤ, ਜਿੰਨੀਆਂ ਚਾਹੀਦੀਆਂ ਲੈ ਜਾਓ ਤੁਸੀਂ।
ਹਲ ਨਹੀਂ ਆਏ ਥੋੜਾ ਕੋਈ ਆਂਦਾ। ਇਹ ਤਾਂ ਰੋਟੀ ਪੱਕੀ ਵੇਖ ਕੇ ਬੈਠਾ ਬੇਈਮਾਨ, ਬਿੰਦਕ ਦੀ ਬੇਸ਼ਰਮ ਕੀ ਤੇ ਸਾਰੇ ਦਿਨ ਦਾ ਆਰਾਮ।
ਹੂੰ
ਮੈਂ ਤਾਂ ਬਾਰੀ ਨਹੀਂ ਖੁੱਲੀ, ਮੈਂ ਤਾਂ ਇੱਥੋਂ ਤੋੜ ਲੈਣੀਆਂ ਸੀ।
ਨਹੀਂ ਆਪਾਂ ਇੰਨੇ ਬੇਸ਼ਰਮ ਨਹੀਂ ਆਉਣਾ। ਸੋ ਚਲੋ ਫਿਰ ਉਹ ਵਿਚਾਰੇ ਬੜੇ ਚੰਗੇ ਸੀ ਜਿਨ੍ਹਾਂ ਦੇ ਖੇਤ, ਉਹ ਕਹਿੰਦੇ ਜਿੰਨੀਆਂ ਮਰਜ਼ੀ ਲੈ ਜਾਓ।
ਤੇ ਹੋਰ ਨਹੀਂ ਆਏ ਨਹੀਂ ਕੋਈ ਕੁਛ ਆਂਦਾ ਨਹੀਂ ਆਏ ਨਹੀਂ ਕੋਈ ਹੈ।
ਆਇਆ ਨਾ ਜੇ ਆਪਾਂ ਬੰਦੇ ਤੋਂ ਪੁੱਛੀਏ ਆਪਾਂ ਨੂੰ ਫਿਕਰ ਤਾਂ ਨਹੀਂ ਹੁੰਦਾ ਹਨਾ, ਜੇ ਉਵੇਂ ਤੋੜ ਲੈਂਦੇ ਫਿਰ ਐ ਚੋਰੀ ਹੋ ਜਾਣੀ ਸੀ।
ਹਾਂ, ਫੇਰ ਕੋਈ ਡਰ ਨਹੀਂ ਹੁੰਦਾਗਾ। ਹਾਂ ਹਾਂ, ਉਹ ਤਾਂ
ਕਿੱਥੇ ਪਹੁੰਚ ਗਏ ਜੀ ਭੈਣ ਜੀ, ਕਿੱਥੇ ਪਹੁੰਚ ਗਏ?
ਘਰੇ ਪਹੁੰਚ ਗਏ ਹੁਣ ਘਰੇ,
ਘਰੇ ਪਹੁੰਚ ਗਏ, ਕੀ ਕਰਨਾ ਹੁਣ?
ਤੇ ਹੁਣ ਰੋਟੀ ਪਾਣੀ ਖਾਵਾਂਗੇ, ਫਿਰ ਰੈਸਟ ਮਾਰਾਂਗੇ।
ਨਾਲੇ ਤੇ ਤੈਨੂੰ ਬੇਬੇ ਸਬਜ਼ੀ ਦਿਖਾਉਣੀ ਸੀ।
ਆ ਸਬਜ਼ੀ ਅਜੇ ਮੈਂ ਵੇਖਣੀ ਭਲਾ ਕੀ ਲਿਆਏ ਕਿ ਕੀ ਨਹੀਂ ਲਿਆਏ।
ਫਿਰ ਕੇਲੇ, ਸੰਤਰੇ, ਸੇਬ, ਅੰਬ, ਸਾਰਾ ਕੁਝ ਲੈ,
ਕੇ ਕੇਲੇ ਲਿਆਏ ਆ? ਸੰਤਰੇ ਨਾ ਲਿਆਏ ਆ ਹੋਊਗਾ। ਅਰੇ ਨਹੀਂ ਲਿਆਇਆ, ਅੰਬ ਨਹੀਂ ਲਿਆਇਆ।
ਸਾਰਾ ਕੁਝ ਲਿਆਂਦਾ।
ਅੰਬ ਨਹੀਂ ਸੀ ਲਿਆਉਣੇ, ਮੈਂਗੋ ਲੈ ਆਉਂਦਾ।
ਘਰੇ ਆ ਕੇ ਤੇ ਟਿੱਡੂ ਝਲੇ ਵੀ ਦੋਵੇਂ ਜਾਣੇ ਖੇਡੀ ਜਾਂਦੇ। ਵਧੀਆ, ਇਹਨਾਂ ਦਾ ਐਂ ਟਾਈਮ ਪਾਸ ਹੋ ਜਾਂਦਾ, ਇੱਕ ਦੂਸਰੇ ਦੰਦੀਆਂ ਫੜਦੇ ਰਹਿੰਦੇ ਓਏ।
ਉਹ ਉਹਦਾ ਥਾਂ ਨਾ ਇਹ ਨਾ ਉਹ ਡਾਲਰ ਦਾ ਤੇ ਤੱਤਾ ਉੱਥੇ ਠੰਡਾ।
ਇਹ ਆ ਅੱਛਾ, ਖੋਲੋ ਲੌਕ, ਨੱਪੋ, ਘੁੱਟ ਕੇ ਨੱਪ, ਇਹ ਘੁੱਟ ਕੇ ਦੂਸਰਾ ਬਟਨ ਨੱਪ, ਇਹ ਤੇ ਲੌਕ ਲੱਗ ਗਿਆ। ਹਾਂ, ਔਰਲਾ ਨੱਪ, ਇਹ ਘੁੱਟ ਕੇ ਨੱਪ ਵੇ,
ਇਹ ਨੱਪੀ ਨਹੀਂ ਜਾਂਦੀ ਜਮਾਂ।
ਘੁੱਟ ਕੇ। ਲਓ ਵੀ ਸੱਜਣੋ, ਹੁਣ ਆਪਾਂ ਕੱਢਾਂਗੇ ਸਬਜ਼ੀ ਜਿਹੜੀ ਆਪਾਂ ਲੈ ਕੇ ਆਂਦੀ ਆ, ਆਲੂ, ਗੰਢੇ, ਗੋਭੀ, ਗਾਜਰਾਂ, ਵਾਰੀ ਵਾਰੀ। ਆ ਜਿਹੜੀਆਂ ਮਿਰਚਾਂ ਖੇਤੋਂ ਚੋਰੀ ਕੀਤੀਆਂ, ਇਹ ਉਹ ਮਿਰਚਾਂ ਨੇ।
ਉਹ ਲਾਲ ਰੰਗ ਦੀਆਂ ਆ ਇੰਨੀਆਂ ਤੋੜੀਆਂ ਸੋਨੇ ਨੇ, ਉਹ ਤੇ ਲੱਗੇ ਰਹੇ
ਲਓ ਬੇਬੇ, ਲਓ ਆ ਫੜੋ ਖੱਖੜੀਆਂ, ਹੁਣ ਰੋਟੀਆਂ ਤੋਂ ਬਾਅਦ ਖੱਖੜੀਆਂ ਚੱਲਿਆ ਕਰਨੀਆਂ।
ਮਸਾਂ ਤੋਂ।
Very good.
ਬੜੀਆਂ ਸੋਹਣੀਆਂ ਮਿਰਚਾਂ। ਮੇਰਾ ਜੀ ਜਾਂਦੀ ਨੂੰ ਮੈਂ ਆਖਿਆ ਸੀ ਹਰਮਨ ਆਪਾਂ ਪੁੱਛ ਲਾਂਗੇ ਤੇ ਨਾਲ ਨਾਲ ਤੋੜ ਲਾਂਗੇ। ਉਹਨਾਂ ਨੂੰ ਆਖਿਆ ਜਿੰਨੀਆਂ ਮਰਜ਼ੀ ਚਾਹੀਦੀਆਂ ਲੈ ਜਾਓ।
ਆ ਚੱਕੋ ਜੀ, ਪੇਠਾ ਪੂਠਾ ਸਭ ਕੁਝ ਆ ਗਿਆ। ਬੇਬੇ ਕਿੱਥੇ ਰੱਖਾਂ?
ਆਓ ਮੰਜੇ ਤੇ ਰੱਖੋ,
ਲਓ ਜੀ, ਆਲੂ, ਗੰਢੇ, ਗੋਭੀ, ਗਾਜਰ, ਹਰੇ ਮਟਰ, ਲਾਲ ਟਮਾਟਰ ਲੈ।
ਹੋਰ ਇੱਥੇ ਰੱਖੋ। ਹਰੀਆਂ ਮਿਰਚਾਂ, ਲਾਲ ਮਿਰਚਾਂ, ਲਾਲ ਮਿਰਚਾਂ, ਖੱਖੜੀਆਂ ਖਰਬੂਜੇ, ਲਾਲ ਮਿਰਚਾਂ, ਲ- ਖੱਖੜੀਆਂ ਖਰਬੂਜੇ। ਬਹੁਤ ਸੋਹਣੀਆਂ ਮਿਰਚਾਂ ਉਰੇ ਵੀ ਬਹੁਤ ਪ-
ਲਓ ਜੀ, ਹੁਣ ਆ ਗਏ ਖੀਰੇ, ਵਧੀਆ ਚਾਈਨੀਜ਼ ਖੀਰੇ। ਬੇਬੇ ਆਹ ਪਕੜੋ।
ਇੰਨੇ ਖੀਰੇ ਕੀ ਕਰਨੇ ਸੀ ਪੁੱਤ ਆਪਾਂ?
ਬੇਬੇ ਰੋਟੀ ਨਾਲ ਚੱਲਿਆ ਕਰਨਗੇ।
ਖਰਬੂਜੇ ਲਿਆਉਣੇ ਸੀਗੇ।
ਲਓ ਜੀ, ਆ ਗਏ ਆਲੂ, ਆਲੂ ਤੇ ਗੰਢੇ, ਗੋਭੀ ਤੇ ਗਾਜਰਾਂ, ਹਰੇ ਮਟਰ, ਲਾਲ ਟਮਾਟਰ ਹੈ। ਆਓ ਵੀਰ ਜੀ, ਆਓ ਭੈਣ ਜੀ, ਆਓ ਭਰਾ ਜੀ।
ਚਿੱਟੇ ਆਲੂ ਲੱਗਦੇ ਆ ਨਾ।
ਹਾਂਜੀ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ ਕਿਲੋ, ਵੀਹ ਰੁਪਏ ਕਿਲੋ। ਵਧੀਆ ਸਬਜ਼ੀ ਵੀਹ ਰੁਪਏ ਕਿਲੋ।
ਬੰਦੇ ਦੋ
ਲਓ ਜੀ, ਗੰਢਿਆਂ ਦੇ ਲੈਣ ਤੇ ਦੋ ਗੱਟੂ।
ਇੱਕ ਗੱਟੂ ਲਿਆਉਣਾ ਜੀ।
ਮੰਮੀ ਕਹਿੰਦੇ ਦੋ ਗੱਟੂ ਲੈਣੇ, ਕਹਿੰਦੇ ਸਾਲ ਲੰਘ ਜੂ ਫਿਰ।
ਕੁਛ ਨਹੀਂ ਮੈਂ ਕਿਹਾ, ਪਰ ਦੋ ਜਣੇ ਮੌਜਾਂ ਲਈਆਂ ਸੀ।
ਵਧੀਆ ਗੰਢੇ ਆਏ ਨਾ, ਫਿਰ ਖਰਾਬ ਨਹੀਂ ਹੁੰਦੇ।
ਖਰਾਬ ਨਹੀਂ ਹੁੰਦੇ ਕਹਿੰਦੇ। ਮੈਂ ਟੋਕਰੇ ਦੋਹਾਂ ਚ ਪਾ ਦਾ ਸੀ ਜਾਣ ਕੇ, ਖਰਾਬ ਹੋ ਹੀ ਨਹੀਂ।
ਡੈਡੀ ਇੱਧਰ ਰੱਖੋ। ਕਿਵੇਂ?
ਗੇਟ ਨੂੰ ਲੋਕ ਲਾ ਦੇ ਅੰਦਰੋਂ ਬਾਹਰੋਂ, ਭੱਜਣ ਨਹੀਂ ਦੇਣੇ।
ਕਿਉਂ?
ਭਾਅ ਸੁਣ ਕੇ ਭੱਜਣਗੇ, ਇਹ ਭੱਜਣ ਨਹੀਂ ਦੇਣਗੇ। ਹਾਂ, ਇਹ ਸਮਾਨ ਦੇ ਕੇ ਘੱਲਣੇ।
ਆ ਸਬਜ਼ੀ ਲੈ ਕੇ ਜਾਣਾ ਜੇ, ਠੀਕ ਆ?
ਹਾਂ,
ਕਿਹੜਾ ਪਿੰਡ ਜੇ?
ਹਾਂਜੀ,
ਅੱਛਾ, ਮੱਲਾਂ ਦਾ। ਕਿਹੜੇ ਸਕੂਲੋਂ ਬੰਕ ਮਾਰਿਆ ਜੇ? ਮਾਮਾ ਜੇ ਤੁਹਾਡੀ ਮੈਡਮ ਨੇ ਵੇਖ ਲਿਆ ਫੇਰ।
ਆਓ ਵੀਰ ਜੀ, ਆਓ ਭਰਾ ਜੀ, ਆਓ ਭੈਣ ਜੀ, ਸਸਤੇ ਭਾਅ ਦੀ ਸਬਜ਼ੀ, ਗੱਡੀ ਕੋਲ ਆਓ ਤੇ ਖਰੀਦੋ।
ਬੇਬੇ ਗੱਡੀ ਤੇ ਹੈ ਨੀ ਗੀ ਗੱਡੀ।
ਆਓ ਇਹ ਗੱਡੀ ਖੜੀ ਹੋ ਤੇ ਲਾਈ ਹੈ।
ਬੇਬੇ ਕਹਿੰਦੀ ਗੱਡੀ ਤੇ ਲਾਈ, ਕੀ ਰੇਟ ਲਾਈ ਆ?
ਵੀਹ ਰੁਪਏ ਖੀਰੇ ਤੇ ਵੀਹ ਰੁਪਏ ਹਲਵਾ, ਵੀਹ ਰੁਪਏ ਖੀਰੇ, ਵੀਹ ਰੁਪਏ ਮਤੀਰੇ ਤੇ ਵੀਹ ਰੁਪਏ ਖੱਖੜੀਆਂ, ਵੀਹ ਰੁਪਏ ਗੰਢੇ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ।
ਹਾਂਜੀ ਹਾਂਜੀ, ਸਾਰੇ ਸਾਰੇ ਕੋ ਵੀਹ ਰੁਪਏ।
ਤੁਸੀਂ ਤਾਂ ਬਹੁਤ ਮਹਿੰਗੇ ਆ।
ਨਹੀਂ ਮਹਿੰਗੇ, ਐਵੇਂ ਲੱਗਦੇ ਆ। ਖਰੀਦੋ ਤੇ ਫੇਰ ਪਤਾ ਲੱਗਦਾ ਬਾਜ਼ਾਰ ਜਾ ਕੇ।
ਅੱਛਾ, ਬਾਜ਼ਾਰੋਂ ਖਰੀਦੀਏ?
ਹਾਂ, ਫੇਰ ਪਤਾ ਲੱਗਦਾ ਕਿੰਨੀ ਕੁ ਮਹਿੰਗੀ ਸਬਜ਼ੀ ਆ।
ਤੁਹਾਡੇ ਤੋਂ ਖਰੀਦੀ ਕਿ ਬਾਜ਼ਾਰੋਂ?
ਤੇ ਮੇਰੇ ਕੋਲੋਂ ਲੈ ਜਾਓ, ਉਸੇ ਭਾਈ ਮੈਂ ਦੇਣੀ ਆ ਤੇ ਉਸੇ ਭਾਅ ਮੰਡੀ ਵਾਲਿਆਂ ਨੇ ਦੇਣੀ ਹੈ।
ਤੁਸੀਂ ਸਸਤੀ ਨਹੀਂ ਲਾਉਂਦੇ?
ਨਹੀਂ, ਸਸਤੇ ਨਹੀਂ ਲਾਉਂਦੇ, ਮਿਹਨਤ ਕੀਤੀ ਹੈ।
ਠੀਕ ਆ ਭੈਣ ਜੀ। ਆ ਮਿਰਚਾਂ ਤੇ ਮੈਂ ਸੁਣਿਆ ਤੁਸੀਂ ਚੋਰੀ ਕੀਤੀਆਂ ਗਏ ਦੀਆਂ,
ਨਹੀਂ, ਚੋਰੀ ਨਹੀਂ ਕੀਤੀਆਂ, ਵੈਸੇ ਗੱਲ ਹੀ ਬਣਾ ਲਈ ਲੋ ਕਿਸੇ ਨੇ ਵੀ ਮਿਰਚਾਂ ਤੋੜਨੀਆਂ, ਖੇਤ 'ਚ ਖੜੀਆਂ ਸੀ, ਤੋੜ ਲਿਆਂਦੀਆਂ।
ਤੇ ਚੋਰੀ ਹੋ ਗਈ
ਇਹ ਕਾਹਦੀ ਚੋਰੀ ਹੈ? ਚੋਰੀ ਤਾਂ ਉਹਦਾ ਚੋਰੀ
ਨਹੀਂ, ਚੋਰੀ ਤਾਂ ਉਹ ਹੁੰਦਾ ਜੇ ਆਪਾਂ ਚੁੱਪ ਕਰਕੇ ਲੈ ਆਂਦੇ, ਪੁੱਛ ਕੇ ਲੈ ਕੇ ਆਉਂਦੇ।
ਚੁੱਪ ਕਰਕੇ ਤੋੜ ਕੇ ਲਿਆਉਣੇ ਆ, ਪੁੱਛਿਆ ਨਹੀਂ, ਕੋਈ ਚੋਰੀ ਨਹੀਂ।
ਬੇਬੇ ਨੇ।
ਉਹ ਤਾਂ ਵਿਚਾਰੇ ਆਂਦੇ ਸੀ ਹੋਰ ਲੈ ਜਾਓ ਤੁਸੀਂ, ਤੂੰ ਹੀ ਨਹੀਂ ਤੋੜਨ ਦਿੱਤੀਆਂ ਹੋਰ।
ਹਾਂ
ਇਹਦੇ ਆਏ ਜਿਵੇਂ ਰੇੜੀ ਨਹੀਂ ਲਾਈ ਹੁੰਦੀ ਪ੍ਰੋਪਰ, ਗੰਡੇ ਵੀ ਦੁਕਾਨ।
ਹਾਂ, ਗੰਡੇ ਵੀ ਵੀਹ ਰੁਪਈਏ।
ਬੇਬੇ ਨੇ ਪੂਰੀ ਉਹ ਫਾਰਮ ਚ ਆਈ ਪਈ ਆ ਕਿ ਜਿਵੇਂ ਓਏ ਆਏ ਲਾ ਜਿਵੇਂ ਸੱਚੀ ਰੇੜੀ ਲਾਈ ਹੁੰਦੀ ਆ।
ਹਾਂ,
ਲਓ ਯਾਰ, ਆਲੂ ਗੰਡੇ,
ਆਲੂ, ਗੰਡੇ ਗੰਡੇ ਆਲੂ, ਅਰਬੀ, ਮਿਰਚਾਂ, ਖੱਖੜੀਆਂ, ਮਤੀਰੇ, ਖੀਰੇ, ਅਦਰਕ, ਇਹ ਪੇਠਾ।
ਹਾਂਜੀ, ਪੇਠਾ ਤੇ ਅਦਰਕ ਤੇ ਆ।
ਹਾਂ, ਮਿਰਚਾਂ
ਖੂਬ
ਹਰੀਆਂ ਵੀ ਆ ਤੇ ਲਾਲ ਵੀ।
ਹਰੀਆਂ ਵੀ ਆ, ਲਾਲ ਵੀ।
ਖੂਬ ਸ਼ਾਪਿੰਗ ਕਰਕੇ ਆਂਤੀ ਅੱਜ।
ਹਾਂ ਜੀ, ਪੂਰੀ ਪੂਰੀ ਪੂਰੀ। ਅਰਬੀ ਧਰਾਂਗੇ, ਨਜ਼ਾਰੇ ਲਵਾਂਗੇ, ਮਿਰਚਾਂ ਹਰੀਆਂ ਮਿਰਚਾਂ।
ਆ ਮਿਰਚਾਂ ਤਾਂ ਲੈ ਕੇ ਆਂਤੀਆਂ, ਵੈਸੇ ਤੇ ਹਰੀਆਂ ਤੇ ਮਿਲ ਹੀ ਜਾਂਦੀ, ਲਾਲ ਬੜੀਆਂ ਔਖੀਆਂ, ਕਿਉਂਕਿ ਆਪਾਂ ਚਟਨੀ ਚੁਟਨੀ ਬਣਾਉਣੀ ਹੁੰਦੀ ਚਾ ਲਾਲ ਮਿਰਚਾਂ
ਤੇ ਹਾਂ, ਇਹ ਨਹੀਂ ਬਣਾਉਣੀ ਚਾਹੀਦੀ,
ਲਾਲ ਦੀਆਂ ਹੀ ਵਧੀਆ ਸਵਾਦ ਬਣਦੀ ਮੈਂ।
ਸੱਚੀ ਚਟਨੀ ਬਣਦੀ ਆ।
ਆਪਾਂ। ਮੈਂ ਕਹਿੰਦਾ ਹੁਣ ਸਾਂਭ ਕੇ ਰੱਖਦੀ, ਕੋਈ ਆ ਗਿਆ ਹੁਣ ਕਹਿੰਦਾ ਲੰਗਰ ਲਾਉਣ ਲੱਗੇ।
ਨਹੀਂ, ਲੰਗਰ ਕਿਉਂ ਨਹੀਂ? ਘਰ ਦਾ ਲੰਗਰ ਹੀ ਹੁੰਦਾ, ਜਿਹਦਾ ਪਰਿਵਾਰ ਆਪਦਾ ਖਾਣ ਵਾਲਾ ਲੰਗਰ ਹੀ ਹੁੰਦਾ।
ਹਾਂ,
ਪਰਿਵਾਰ ਜਦੋਂ ਖਾਂਦੇ ਹੀ ਨਹੀਂ ਆ ਤੇ ਉਹ ਲੰਗਰ ਹੀ ਬਣ ਜਾਣਾ।
ਹਾਂ,
ਤਾਂ ਸੱਜਣੋ, ਜੇ ਵਲੌਗ ਵਧੀਆ ਲੱਗਾ ਵੀਡੀਓ ਨੂੰ ਲਾਈਕ ਕਰ ਦਿਓ। ਕੱਲ ਸਵੇਰ ਫੇਰ ਨੌ ਵਜੇ ਵਲੌਗ ਆ ਜਾਣਾ ਜੇ। ਵੀਡੀਓ ਵੇਖਣਾ ਨਾ ਭੁੱਲਿਓ, ਲਾਈਕ ਕਰਨਾ ਨਾ ਭੁੱਲਿਓ, ਕਮੈਂਟ ਕਰਨਾ ਨਾ ਭੁੱਲਿਓ। ਬੇਬੇ ਹੋਰ ਜੋ ਮਰਜ਼ੀ ਕਹਿ ਦਿਓ
ਇਹ ਸਾਲ ਦਾ ਖਰਚਾ ਲਿਆਂਦਾ ਗੰਢਿਆਂ ਦਾ,
ਸਾਰੇ ਗੰਡੇ। So thank you so much, love you.
ਸਾਲ ਦਾ। ਹਾਂ,
ਜਿਉਂਦੇ ਵੱਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਚ ਰਹੋ।
ਹੁਣ ਅਸੀਂ ਟੋਕਰਿਆਂ 'ਚ ਪਾਵਾਂਗੇ ਇਹਨਾਂ ਨੂੰ ਸਾਰਿਆਂ ਨੂੰ ਚੁੱਕ ਚੁੱਕ ਕੇ।
ਹੁਣ ਟੋਕਰੇ ਹੀ ਪਾਵਾਂਗੇ ਇਹਨਾਂ ਨੂੰ, ਸਾਫ਼ ਕਰਕੇ ਟੋਕਰਿਆਂ 'ਚ ਪਾ ਦਿਆਂਗੇ ਤੇ ਛਾਵੇਂ ਕਰਕੇ ਰੱਖ।
ਬਾਏ ਜੀ ਬਾਏ, ਇਹਨਾਂ ਦੇ ਕੰਮ ਤੇ ਖਤਮ ਹੋਣੇ ਨਹੀਂ। ਬਾਏ।